ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਉਂਦੀ ਹੈ ਜਿਹੜੀ ਹਦਾਇਤਾਂ ਨੇ ਉਸ ਦੇ ਵਿੱਚ ਤਰਨਤਾਰਨ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਜਦੋਂ ਸ਼੍ਰੀ ਅਸ਼wini ਕਪੂਰ ਤੇ ਮਾਨਯੋਗ ਐਸਪੀ ਡੀ ਅਜੇ ਰਾਜ ਸਿੰਘ ਦੀਆਂ ਹਦਾਇਤਾਂ ਦੇ ਮੁਤਾਬਕ ਇੱਕ ਖਜਾਨ ਸਿੰਘ ਨੂੰ ਖਜਾਨ ਸਿੰਘ ਜਿਹੜਾ ਮਾਨਕਪੁਰੇ ਦਾ ਰਹਿਣ ਵਾਲਾ ਹੈ ਇਹਦੇ ਵੱਲੋਂ ਇੱਕ ਇਨਫੋਰਮੇਸ਼ਨ ਥਾਣਾ ਕੱਚਾ ਪੱਕਾ ਵੀ ਦਿੱਤੀ ਗਈ ਜਿਓ ਮੇਟੀ 17424 ਨੂੰ ਘਰ ਦੇ ਵਿੱਚ ਹਾਦਸਾ ਤੇ ਰਾਤ ਨੂੰ 11 ਵਜੇ ਫਾਇਰ ਹੋਣ ਦੀ ਆਵਾਜ਼ ਸੁਣੀਆ ਜਦੋਂ ਉਹਨੇ ਉੱਠ ਕੇ ਸਵੇਰੇ ਵੇਖਿਆ ਤੇ ਗੇਟ ਦੇ ਉੱਤੇ ਜਿਹੜੇ ਆ ਉਹ ਬੌਂਡ ਵੱਜੇ ਸੀ ਪੈਰ ਵੱਜੀ ਹੋਈ ਸੀ ਤੇ ਜਿਸ ਸਬੰਧੀ ਇਨਫੋਰਮੇਸ਼ਨ ਦੇ ਬੇਸ ਦੇ ਉੱਤੇ ਜਿਹੜੀ ਆ ਥਾਣਾ ਕੱਚਾ ਪੱਕਾ ਵਿਖੇ ਐਫ ਆਈ ਆਰ ਨੰਬਰ ਪਾਉਗਾ ਰਿਜਿਸਟਰਡ 184 2024 336 506 2527 4595 ਜਿਹਦੇ ਵਿੱਚ ਬਾਅਦ ਦੇ ਵਿੱਚ ਵਾਧਾ ਜੁਰਮ 386 ਤੇ 25 ਆਰਮਜੈਕਟ 25 ਦੀ ਸੈਕਸ਼ਨ 6 7 ਤੇ 8 ਦਾ ਵਾਧਾ ਕੀਤਾ ਗਿਆ ਇਹ ਦਰਜ ਰਜਿਸਟਰ ਹੋਇਆ ਇਹਦੀ ਤਫ਼ਤੀਸ਼ ਜਿਹੜੀ ਆ ਮੇਰੇ ਟੈਕਨੀਕਲ ਤਰੀਕਿਆਂ ਦੇ ਨਾਲ ਕੀਤੀ ਗਈ ਕਿਉਂਕਿ ਇਹਦੇ ਵਿੱਚ ਸਾਨੂੰ ਉਹਨੇ ਬਾਅਦ ਦੇ ਵਿੱਚ ਇਨਫੋਰਮੇਸ਼ਨ ਦਿੱਤੀ ਕਿ ਉਹਨੂੰ ਬਜਰੀਆ ਫੌਨ ਜਿਹੜੀ 30 ਲੱਖ ਰੁਪਏ ਦੀ ਫਰਾਮਤੀ ਦੀ ਮੰਗ ਜਿਹੜੀ ਆ ਉਹ ਦੋਸ਼ੀਆਂ ਵੱਲੋਂ ਕੀਤੀ ਜਾ ਰਹੀ ਸੀ ਮਾਨਯੋਗ ਐਸਪੀ ਡੀ ਸਾਹਿਬ ਵੱਲੋਂ ਜਿਹੜੀ ਵਿਸ਼ੇਸ਼ ਟੀਮ ਬਣਾਈ ਗਈ ਜਿਹਦੇ ਵਿੱਚ ਸੀਆਈਏ ਸਟਾਫ ਤਰਨਤਾਰਨ ਤੇ ਜਿਹੜਾ ਥਾਣਾ ਕੱਚਾ ਪੱਕਾ ਦੀ ਪੁਲਿਸ ਨੇ ਬੜੀ ਜਿਹੜੀ ਆ ਬੜੇ ਕੋਸ਼ਿਸ਼ਾਂ ਦੇ ਤਹਿਤ ਜਿਹੜਿਆ ਇਸ ਮੁਕਦਮੇ ਨੂੰ ਜਿਹੜੇ ਸਫਲ ਬਣਾਉਣ ਦੇ ਵਿੱਚ ਜਿਹੜੀ ਬੜੀ ਕਾਮਯਾਬੀ ਹਾਸਲ ਕੀਤੀ ਮੈਂ ਇੱਥੇ ਦੱਸਣਾ ਚਾਹੁੰਦਾ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਆ ਰਸ਼ਪਾਲ ਸਿੰਘ ਤੇ ਇੰਦਰਜੀਤ ਸਿੰਘ ਦੋਨੋਂ ਜਿਹੜੇ ਆ ਉਹ ਪੰਘਾੜੇ ਪਿੰਡ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਗ੍ਰਫਤਾਰ ਕੀਤਾ ਹੈ ਤੇ ਰਿਸ਼ਪਾਲ ਸਿੰਘ ਦੇ ਪਾਸੋਂ ਜਿਹੜਾ ਬੱਤੀ ਬੋਰ ਦਾ ਡਿਸਟੋਰ ਤੇ ਇੱਕ ਨੌਮ ਤੇ ਨਾਲ ਇਹਨਾਂ ਨੂੰ ਜਿਹੜਾ ਵਾਰਦਾਤ ਦੇ ਵਿੱਚ ਬੱਚਿਆ ਕਿ ਇਹ ਮੋਟਰਸਾਈਕਲ ਰਿਕਵਰ ਕਰ ਲਿਆ ਤੇ ਜਿਹੜਾ ਇਹ ਫੋਨ ਇਸ ਵਾਰਦਾਤ ਨੂੰ ਇਨਜਾਮ ਦੇਣ ਵਾਸਤੇ ਜਾਂ ਤੁਮ ਕੋ ਦੇਣ ਵਾਸਤੇ ਵਰਤਦੇ ਸੀ ਉਹ ਵੀ ਰਿਕਵਰ ਕਰ ਲਿਆ ਇਹਨਾਂ ਦੀ ਮੋੜਲੀ ਪੁੱਛ ਕੇ ਇਸ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੇ ਧਾਰ ਨੇ ਉਹ ਕਮਲਵੀਰ ਸਿੰਘ ਆ ਜਿਹੜਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਹੁਣ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ ਕਿ ਉਹਦੀ ਡਾਇਰੈਕਸ਼ਨ ਤੇ ਕੰਮ ਕਰਦੇ ਸੀ ਜਿਹੜਾ ਪਿਸਟਲ ਵੀ ਆ ਉਹ ਉਸਨੇ ਦਿੱਤਾ ਸੀ ਤੇ ਜਿਹੜਾ ਟਾਰਗੇਟ ਵੀ ਆ ਉਹ ਕਮਲਵੀਰ ਨੇ ਦਿੱਤਾ ਸੀ ਜਿਹਨੂੰ ਵੀ ਅਸੀਂ ਜਿਹੜੀ ਆ ਕਾਨੂੰਨੀ ਪ੍ਰਕਿਰਿਆ ਕਰਦੇ ਚਲ ਤੇ ਚਲਦੇ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਾਂਗੇ ਤੇ ਉਹਦੀ ਜੀ ਵਜ਼ੀਰਸ਼ ਤੋਂ ਮਗਵਾਉਣ ਦੀ ਪ੍ਰਕਿਰਿਆ ਉਹ ਵੀ ਅਸੀਂ ਆਰੰਭ ਕਰ ਦਾਂਗੇ ਸੋ ਇੱਥੇ ਮੈਂ ਦੱਸਣਾ ਚਾਹੁੰਦਾ ਮੈਂ ਕਿ ਕੁਝ ਨੌਜਵਾਨ ਗਲਤ ਪ੍ਰਕਾਰ ਦੇ ਵਿੱਚ ਆ ਕੇ ਤੇ ਲੋਕਾਂ ਕੋਲੋਂ ਪ੍ਰੋਤਿਆ ਮੰਗ ਰਹੇ ਪਰੰਤੂ ਜਿਹੜੀ ਤਰਨਤਨ ਪੁਲਿਸ ਪੂਰੀ ਤਰ੍ਹਾਂ ਚਕਨੀ ਤੇ ਆਪਣੀ ਅਲਰਟ ਆ ਤੇ ਇਦਾਂ ਦੀਆਂ ਵਾਰਦਾਤਾਂ ਕਰਨ ਵਾਲਿਆਂ ਨੂੰ ਅਸੀਂ ਫੜ ਕੇ ਜੇਲ੍ਹਾਂ ਦੇ ਵਿੱਚ ਭੇਜ ਤੁਹਾਨੂੰ ਯਾਦ ਹੋਵੇਗਾ ਕਿ ਇਸ ਤੋਂ ਪਹਿਲਾਂ ਵੀ ਖੇਮ ਪਰਨਾ ਇਲਾਕੇ ਦੇ ਵਿੱਚ ਵੀ ਕੁਝ ਵਿਅਕਤੀਆਂ ਨੇ ਜਿਹੜੀ ਐਦਾਂ ਹੀ ਫੌਤੀ ਦੀ ਮੰਗ ਕੀਤੀ ਸੀ ਜਿਹਨਾਂ ਨੂੰ ਫੜ ਕੇ ਵੀ ਅਸੀਂ ਜਿਹੜਾ ਜੇਲ੍ਹ ਦੇ ਵਿੱਚ ਭੇਜ ਚੁੱਕੇ ਹਾਂ ਸੋ ਇਹ ਜਿਹੜੀ ਬੜੀ ਵੱਡੀ ਸਫਲਤਾ ਅਸਰੋਈ ਦੇ ਵਿੱਚ ਦੋ ਵਿਅਕਤੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਵਰਤਿਆ ਗਿਆ ਪਿਸਟਲ ਰੌਂਡ ਮੋਟਰਸਾਈਕਲ ਤੇ ਮੋਬਾਈਲ ਜਿਹੜਾ ਉਹ ਬਰਾਮਦ ਕੀਤਾ ਜਾ ਚੁੱਕਾ ਹੈ ਇਹਨਾਂ ਨੂੰ ਅੱਜ ਪੇਸ਼ ਅਦਾਤ ਕੀਤਾ ਜਾਊਗਾ ਤੇ ਰਿਮਾਂਡ ਹਾਸਲ ਕਰਕੇ ਇਹਨਾਂ ਕੋਲੋਂ ਹੋਰ ਪੁੱਛਗਿੱਛ ਕੀਤੀ ਜਾਊਗੀ ਕਿ ਹੋਰ ਅਜਿਹੀਆਂ ਕਿਹੜੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਹੋਏ